ਕੇਂਦਰ ਵੱਲੋਂ ਜੋ ਡਰਾਫਟ ਪਾਲਿਸੀ ਆਈ ਸੀ ਕਿ ਖੇਤੀ ਨੀਤੀ ਦੇ ਬਾਰੇ 'ਚ ਖਰੜਾ ਆਇਆ ਸੀ, ਤੇ ਉਹ ਮੇਰਾ ਖਿਆਲ ਆ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਦੂਜੇ ਦੇ ਕਹਿਣ 'ਤੇ ਹੀ ਰਿਜੈਕਟ ਕਰਤਾ ਔਰ ਆਪਣੀ ਫੋਕੀ ਪਬਲਿਸਿਟੀ ਲੈਣ ਲਈ। ਉਹਦੇ ਸਟੇਟ ਦੇ ਇੰਟਰਸਟ ਵੀ ਦੇਖਣੇ ਚਾਹੀਦੇ ਆ। ਤੁਸੀਂ ਕਿਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਤਾਂ ਉਸ 'ਤੇ ਸੁਝਾਅ ਵੀ ਦਿਓ ਕਿ ਵੀ ਇਸ ਤਰ੍ਹਾਂ ਦੀ ਪਾਲਿਸੀ ਬਣੇ, ਤੁਸੀਂ ਇਹ ਜਿਹੜਾ ਖਰੜਾ ਬਣਾਇਆ ਇਹਦੇ 'ਚ ਆਹ ਚੀਜ਼ਾਂ ਹਟਾਉਣ ਵਾਲੀਆਂ ਨੇ। ਇੱਕ ਆਊਟਰਾਈਟਲੀ ਰਿਜੈਕਟ ਕਰਨਾ ਔਰ ਇਹਦਾ ਮਤਲਬ ਨਾ ਤਾਂ ਤੁਸੀਂ ਮਿਹਨਤ ਕਰਨਾ ਚਾਹੁੰਦੇ ਹੋ, ਨਾ ਤੁਹਾਨੂੰ ਕੋਈ ਲਗਨ ਆ ਕਿਸਾਨਾਂ ਲਈ। ਅਤੇ ਇਹ ਪੰਜਾਬ ਸਰਕਾਰ ਜਿਸ ਤਰ੍ਹਾਂ ਕੰਮ ਕਰ ਰਹੀ ਆ, ਮੈਂ ਸਮਝਦਾ ਇਹ ਬਹੁਤ ਮੰਦਭਾਗੀ ਗੱਲ ਆ। ਔਰ ਇਹਨਾਂ ਨੂੰ ਕਿਸਾਨ ਦੇ ਹਿੱਤ 'ਚ ਆਖਰ ਸੁਧਾਰ ਤਾਂ ਕਰਨੇ ਹੀ ਪੈਣੇ ਆ। ਕਿਸਾਨ ਦੀ ਹਾਲਤ ਤਾਂ ਸੁਧਰਨੀ ਆ। ਕਿਸਾਨ ਕਿਉਂ ਸੁਸਾਈਡ ਕਰ ਰਹੇ ਆ, ਕਿਉਂ ਆਤਮ ਹੱਤਿਆ ਕਰ ਰਹੇ ਆ? ਉਹ ਉਹਨਾਂ ਨੂੰ ਤਕਲੀਫ ਹੈ, ਇਸੇ ਕਰਕੇ ਕਰ ਰਹੇ ਆ। ਇਸ ਲਈ ਉਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਅਤੇ ਔਰ ਸਪਲਾਈ ਐਂਡ ਡਿਮਾਂਡ 'ਤੇ ਖੇਤੀ ਹੋਣੀ ਚਾਹੀਦੀ ਆ। ਜਿਹੜੀਆਂ ਫਸਲਾਂ ਬੀਜਣੀਆਂ ਨੇ ਉਹਨਾਂ ਦੇ ਲਈ ਐਮਐਸਪੀ ਜਿਸ ਤਰ੍ਹਾਂ ਹਰਿਆਣਾ ਸਰਕਾਰ ਨੇ ਕੀਤੀ ਹੈ, ਪੰਜਾਬ ਸਰਕਾਰ ਕਰਦੇ ਅਤੇ ਕੇਂਦਰ ਦੀ ਤਰਫ ਦੇਖਣ ਦੀ ਕੀ ਜ਼ਰੂਰਤ ਆ? ਇਸ ਲਈ ਇਹ ਜੇ ਪੰਜਾਬ ਦਾ ਸੁਧਾਰ 'ਚ ਕਰਨਾ ਚਾਹੁੰਦੇ ਆ ਤਾਂ ਉਹ ਮੇਰਾ ਖਿਆਲ ਆ ਇਹਨਾਂ ਨੂੰ ਜਲਦੀ ਤੋਂ ਜਲਦੀ ਇਹ ਇੰਪਲੀਮੈਂਟ ਕਰਨਾ ਚਾਹੀਦਾ ਔਰ ਉਹਦੇ 'ਚ ਜਿਹੜਾ ਵੀ ਸੁਧਾਰ ਕਰਨਾ ਕਰਕੇ ਕਰ ਦਿਓ, ਅਤੇ ਜਿਹੜਾ ਗਲਤ ਆ ਉਸ ਨੂੰ ਆਊਟਰਾਈਟਲੀ ਰਿਜੈਕਟ ਕਰਨਾ ਮੇਰਾ ਖਿਆਲ ਗਲਤ ਆ।